ਰੱਬ ਵਰਗੇ ਸਰੋਤਿਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ। ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ, ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ। ਉਸ ਮਾਲੀ ਗਲ ਕੁੜਤਾ ਹੈ ਨੀ, ਉਸ ਮਾਲੀ ਗਲ ਕੁੜਤਾ ਹੈ ਨੀ। ਦੇ ਦੇ ਸੱਸੀਏ ਮੇਰੇ ਦਿਓਰ ਵਾਲਾ ਕੁੜਤਾ, ਦੇ ਦੇ ਸੱਸੀਏ ਮੇਰੇ ਦਿਓਰ ਵਾਲਾ ਕੁੜਤਾ। ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ, ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ। ਉਸ ਮਾਲੀ ਸਿਰ ਪਗੜੀ ਹੈ ਨੀ, ਉਸ ਮਾਲੀ ਸਿਰ ਪਗੜੀ ਹੈ ਨੀ। ਦੇ ਦੇ ਸੱਸੀਏ ਮੇਰੇ ਜੇਠ ਜੀ ਦਾ ਚੀਰਾ, ਦੇ ਦੇ ਸੱਸੀਏ ਮੇਰੇ ਜੇਠ ਜੀ ਦਾ ਚੀਰਾ। ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ, ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ। ਉਸ ਮਾਲੀ ਦੇ ਧੋਤੀ ਹੈ ਨੀ, ਉਸ ਮਾਲੀ ਦੇ ਧੋਤੀ ਹੈ ਨੀ। ਦੇ ਦੇ ਸੱਸੀਏ ਸਹੁਰੇ ਬੁੱਢੜੇ ਦੀ ਧੋਤੀ, ਦੇ ਦੇ ਸੱਸੀਏ ਸਹੁਰੇ ਬੁੱਢੜੇ ਦੀ ਧੋਤੀ। ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ, ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ। ਉਸ ਮਾਲੀ ਪੈਰ ਜੁੱਤੀ ਹੈ ਨੀ, ਉਸ ਮਾਲੀ ਪੈਰ ਜੁੱਤੀ ਹੈ ਨੀ। ਦੇ ਦੇ ਸੱਸੀਏ ਮੁੰਡੇ ਆਪਣੇ ਦਾ ਜੋੜਾ, ਦੇ ਦੇ ਸੱਸੀਏ ਮੁੰਡੇ ਆਪਣੇ ਦਾ ਜੋੜਾ। ਲੈ ਦੇ ਸੱਸੀਏ ਮਾਲੀ ਮੋਤੀਆ ਲੈ ਆਇਆ, ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਉਸ ਮਾਲੀ ਘਰ ਨਾਰ ਵੀ ਹੈ ਨੀ, ਉਸ ਮਾਲੀ ਘਰ ਨਾਰ ਵੀ ਹੈ ਨੀ। ਦੇ ਦੇ ਸੱਸੀਏ ਮੇਰੀ ਨਣਦ ਕੁਆਰੀ। ਦੇ ਦੇ ਸੱਸੀਏ ਮੇਰੀ ਨਣਦ ਕੁਆਰੀ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਉਸ ਮਾਲੀ ਘਰ ਬਾਪ ਵੀ ਹੈ ਨੀ, ਉਸ ਮਾਲੀ ਘਰ ਬਾਪ ਵੀ ਹੈ ਨੀ। ਛੱਡ ਦੇ ਸੱਸੀਏ ਲੜ ਸਹੁਰੇ ਜੀ ਦਾ ਫੜਿਆ। ਛੱਡ ਦੇ ਸੱਸੀਏ ਲੜ ਸਹੁਰੇ ਜੀ ਦਾ ਫੜਿਆ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਉਸ ਮਾਲੀ ਦੇ ਮਾਂ ਵੀ ਹੈ ਨੀ, ਉਸ ਮਾਲੀ ਦੇ ਮਾਂ ਵੀ ਹੈ ਨੀ। ਬਣ ਜਾ ਸੱਸੀਏ ਨੀ ਤੂੰ ਮਾਂ ਮਾਲੀ ਦੀ। ਬਣ ਜਾ ਸੱਸੀਏ ਨੀ ਤੂੰ ਮਾਂ ਮਾਲੀ ਦੀ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ। ਲੈ ਦੇ ਸੱਸੀਏ ਮਾਲੀ ਮੋਤੀਆਂ ਲਿਆਇਆ।
ਹਾਂਜੀ ਦੋਸਤੋ, ਇਹ ਸੀ ਇੱਕ ਹਾਸੇ ਮਜ਼ਾਕ ਵਾਲਾ ਛੋਟਾ ਜਿਹਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ ਤੇ ਸਿੱਠਣੀਆਂ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਇਹ ਲੋਕ ਗੀਤ ਸੁਣਾਇਆ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।